ਅੱਜ ਅਸੀਂ ਇਸ ਐਜੂਕੇਸ਼ਨ ਵੀਡੀਓ ਦਾ ਅਗਲਾ ਪਾਰਟ ਲੈ ਕੇ ਹਾਜ਼ਰ ਹਾਂ ਤੇ ਅੱਜ ਆਪਾਂ ਨਾ ਗੱਲ ਕਰਾਂਗੇ ਭਗਵਾਨ Osho Rajneesh ਬਾਰੇ, ਜਿਨ੍ਹਾਂ ਨੂੰ ਕਿ ਅਹ ਜਿਹੜਾ ਸੈਕਸ ਗੁਰੂ ਵੀ ਕਿਹਾ ਜਾਂਦਾ ਹੈ ਜਾਂ ਉਹਨਾਂ ਨੂੰ ਅਮੀਰਾਂ ਦਾ ਗੁਰੂ ਵੀ ਕਿਹਾ ਜਾਂਦਾ ਹੈ, ਹਨਾ, ਜਾਂ ਧਨਾੜ ਲੋਕਾਂ ਦਾ ਰੱਬ ਵੀ ਉਹਨਾਂ ਨੂੰ ਮੰਨਿਆ ਜਾਂਦਾ ਹੈ। ਕੁਝ ਇਹੋ ਜਿਹੇ ਰਹੱਸ, ਕੁਝ ਇਹੋ ਜਿਹੇ ਫੈਕਟ ਜਿਹੜੇ ਮੈਂ ਉਹਨਾਂ ਦੀ ਲਾਈਫ ਬਾਰੇ ਤੁਹਾਨੂੰ ਦੱਸਾਂਗਾ, ਤੁਸੀਂ ਸੱਚੀ ਸੁਣ ਕੇ ਹੈਰਾਨ ਹੋ ਜਾਓਗੇ। ਸੋ ਜੁੜੇ ਰਹੋ, ਦਸ ਪੰਦਰਾਂ ਮਿੰਟ ਦੀ ਵੀਡੀਓ ਹੋਣ ਵਾਲੀ ਹੈ ਤੇ ਕਮਾਲ ਦੀਆਂ ਗੱਲਾਂ ਉਸ ਬੰਦੇ ਦੀ ਜ਼ਿੰਦਗੀ ਦੀਆਂ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sardar pro ਚੈਨਲ ਦੇ ਵਿੱਚ। ਮੈਂ ਸਾਹਿਬ ਸਿੰਘ ਮਰਦਾਪੁਰ ਤੇ ਮੇਰੇ ਨਾਲ ਬਾਈ ਗੁਰਪ੍ਰੀਤ ਸਰਵਾਰਾ ਹੋਰੀ। ਹੁਣ ਜਿਹੜੇ Osho Rajneesh ਹੋਏ ਹੈ, ਇਹਨਾਂ ਦਾ ਜਨਮ ਭਾਰਤ ਦੇ ਵਿੱਚ ਹੋਇਆ ਹੈ ਤੇ ਇੱਕ ਇਦਾਂ ਦਾ ਇਨਸਾਨ ਸੀਗਾ ਜਿਹਦੇ ਕੋਲ ਸੌ ਤੋਂ ਵੱਧ ਰਾਇਲਸ ਰॉय ਕਾਰ ਸੀ। ਇੱਕ ਬੰਦੇ ਦੀ ਪੂਰੀ ਜ਼ਿੰਦਗੀ ਲੰਘ ਜਾਂਦੀ ਹੈ, ਉਹਨੂੰ ਇੱਕ ਰਾਇਲਸ ਰॉयਸ ਕਾਰ ਨਹੀਂ ਜੁੜਦੀ, ਜੇ ਜੁੜ ਜਾਏ ਤਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਉਸ ਬੰਦੇ ਕੋਲ ਸੌ ਤੋਂ ਵੱਧ ਰਾਇਲਸ ਰॉयਸ ਕਾਰ ਸੀਗੀਆਂ ਤੇ ਉਹਨੇ ਤਿੰਨ ਸੌ ਪੈਂਹਠ ਕਾਰਾਂ ਲੈਣ ਦਾ ਟੀਚਾ ਮੰਨਿਆ ਸੀਗਾ ਤੇ ਅਮਰੀਕਾ ਤੱਕ ਦੇ ਵਿੱਚ ਪੂਰੀ ਧੁੰਮ ਸੀ ਤੇ ਇੰਨਾ ਡਰ ਗਿਆ ਸੀ ਅਮਰੀਕਾ ਉਤੋਂ ਕਿ ਉਹਨੂੰ ਤੰਗ ਕਰਨਾ ਸ਼ੁਰੂ ਕਰਤਾ ਸੀ। ਆਖਰਕਾਰ ਉਹਨਾਂ ਨੂੰ ਵਾਪਸ ਇੰਡੀਆ ਆਉਣਾ ਪਿਆ ਸੀ। ਸੋ ਇਹੋ ਜਿਹੇ ਬੰਦੇ ਦੀ ਗੱਲਾਂ ਕਰਾਂਗੇ, ਹੁਣ ਜੁੜੇ ਰਹੋ। ਜੇਕਰ ਆਪਾਂ ਜਨਮ ਦੀ ਗੱਲ ਕਰੀਏ ਤਾਂ Osho Rajneesh ਦਾ ਜਿਹੜਾ ਜਨਮ ਹੈ ਉਹ ਗਿਆਰਾਂ ਦਸੰਬਰ ਸੰਨ ਉੱਨੀ ਸੌ ਇਕੱਤੀ ਨੂੰ ਜਿਹੜਾ ਹੈ ਉਹ ਕੁਚਵਾੜਾ ਪਿੰਡ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਹੁੰਦਾ ਹੈ, ਐਮ ਪੀ ਦੇ ਵਿੱਚ ਉੱਥੇ ਜਨਮ ਹੁੰਦਾ ਹੈ। ਇਹਨਾਂ ਦੀ ਮਾਤਾ ਦਾ ਨਾਮ ਜਿਹੜਾ ਹੈ ਉਹ ਸਰਸਵਤੀ ਜੈਨ ਹੈ ਤੇ ਪਿਤਾ ਦਾ ਨਾਮ ਜਿਹੜਾ ਹੈ ਉਹ ਬਾਬੂ ਲਾਲ ਹੈ। ਤੇ ਇਹਦਾ ਬਚਪਨ ਦਾ ਨਾਮ Osho Rajneesh ਦਾ, ਹਜੇ ਬਚਪਨ ਦਾ ਨਾਮ ਜਿਹੜਾ Osho Rajneesh ਨਹੀਂ ਹੈਗਾ, ਬਚਪਨ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਹੈ ਉਹ ਚੰਦਰ ਮੋਹਨ ਜੈਨ ਰੱਖਿਆ ਜਾਂਦਾ ਹੈ। ਤੇ ਕਮਾਲ ਦੀ ਗੱਲ ਇਹ ਹੈ ਵੀ ਜਦੋਂ ਇਹ ਪੈਦਾ ਹੁੰਦੇ ਹੈ, ਪੈਦਾ ਹੁੰਦਿਆਂ ਹੀ ਤਿੰਨ ਦਿਨ ਤੱਕ ਇਹ ਬਿਲਕੁਲ ਸਾਇਲੈਂਟ ਰਹਿੰਦੇ ਹੈ, ਨਾ ਰੋਂਦੇ ਹੈ ਨਾ ਹੱਸਦੇ ਹੈ, ਕੋਈ ਹਰਕਤ ਨਹੀਂ। ਤੇ ਡਾਕਟਰ ਖੁਦ ਦੇਖ ਕੇ ਹੈਰਾਨ ਹੁੰਦੇ ਆ ਕਿ ਉਹਨਾਂ ਡਾਕਟਰਸ ਦੀ ਲਾਈਫ ਦੇ ਵਿੱਚ ਪਹਿਲਾ ਕੇਸ ਸੀਗਾ ਵੀ ਕੋਈ ਬੱਚਾ ਪੈਦਾ ਹੋਇਆ, ਉਹਦੇ ਸਾਹ ਚੱਲਦੇ ਹੈ, ਉਹ ਦੇਖਦਾ ਹੈ ਆਲਾ ਦੁਆਲਾ, ਪਰ ਉਹ ਕੋਈ ਵੀ ਹਲਚਲ ਨਹੀਂ ਕਰਦਾ, ਨਾ ਉਹ ਰੋਂਦਾ ਹੈ ਨਾ ਉਹ ਹੱਸਦਾ ਹੈ। ਤਿੰਨ ਦਿਨ ਤੱਕ ਕੁਆਇਟ ਸਾਇਲੈਂਟ ਰਹੇ ਇਹ। ਸੋ ਇਹ ਇੱਕ ਪਹਿਲੀ ਜਿਹੜੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਦਭੁਤ ਗੱਲ ਇਹ ਵਾਪਰੀ। ਉਸ ਤੋਂ ਬਾਅਦ ਇਹਨਾਂ ਦਾ ਜਦੋਂ ਹੁਣ ਜਨਮ ਹੋ ਗਿਆ, ਅੱਗੇ ਪਾਲਣ ਪੋਸ਼ਣ ਸ਼ੁਰੂ ਹੋ ਗਿਆ, ਤਾਂ ਕੁਝ ਜਿਹੜੇ ਭਵਿੱਖਬਾਣੀ ਕਰਤਾ ਲੋਕ ਹੁੰਦੇ ਆ, ਉਹਨਾਂ ਨੇ ਭਵਿੱਖਬਾਣੀ ਕੀਤੀ ਕਿ ਜਿਹੜਾ ਇਹ ਬੱਚਾ ਹੈ ਚੰਦਰ ਮੋਹਨ ਜੈਨ ਜਿਹੜਾ ਪੈਦਾ ਹੋਇਆ, ਜਿਹੜਾ ਤਿੰਨ ਦਿਨ ਤੱਕ ਬੋਲਿਆ ਹੀ ਨਹੀਂ, ਇਹਦੀ ਜ਼ਿੰਦਗੀ ਦੇ ਵਿੱਚ ਕਹਿੰਦੇ ਇੱਕੀ ਸਾਲ ਦੀ ਉਮਰ ਤੱਕ, ਇੱਕੀ ਸਾਲ ਦੀ ਉਮਰ ਤੱਕ ਕਹਿੰਦੇ ਤਿੰਨ ਯੋਗ ਇਹੋ ਜਿਹੇ ਬਣਦੇ ਆ ਇਹਦੀ ਲਾਈਫ ਦੇ ਜਦੋਂ ਇਹ ਮਰ ਸਕਦਾ ਹੈ। ਸੱਤ ਸੱਤ ਸਾਲ ਦੇ ਬਾਅਦ, ਸੱਤ ਸਾਲ, ਫਿਰ ਚੌਦਾਂ ਸਾਲ, ਫਿਰ ਇੱਕੀ ਸਾਲ। ਕਹਿੰਦੇ ਇਹਨਾਂ ਤਿੰਨਾਂ ਸਟੇਜਸ ਦੇ ਉੱਤੇ, ਤਿੰਨ ਫੇਜਸ ਦੇ ਉੱਤੇ ਇਹਦੀ ਡੈਥ ਹੋ ਸਕਦੀ ਹੈ। ਪਰ ਕਹਿੰਦੇ ਜੇਕਰ ਇਹ ਬਚ ਗਿਆ ਤਾਂ ਇਹਨੂੰ ਗਿਆਨ ਦੀ ਪ੍ਰਾਪਤੀ ਹੋ ਜਾਏਗੀ ਤੇ ਅਦਭੁਤ ਗਿਆਨ ਦੀ ਪ੍ਰਾਪਤੀ ਹੋਏਗੀ। ਸੋ Osho Rajneesh ਨੂੰ ਜਿਹੜਾ ਹੈ ਉਹਨਾਂ ਨੇ ਇਹ ਬਚਪਨ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਮੇਰੇ ਬਾਰੇ ਇਹ ਭਵਿੱਖਬਾਣੀ ਹੋ ਚੁੱਕੀ ਹੈ। ਤਾਂ Osho Rajneesh ਮੌਤ ਦੀ ਭਵਿੱਖਬਾਣੀ ਨੂੰ ਸੁਣ ਕੇ ਸੱਤ ਦਿਨ ਤੱਕ ਇੱਕ ਮੰਦਿਰ ਦੇ ਵਿੱਚ ਵੇਟ ਕੀਤੀ ਇਹਨਾਂ ਨੇ, ਜਦੋਂ ਇਹ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਸੀਗੇ, ਹਨਾ, ਕਿ ਸ਼ਾਇਦ ਮੈਨੂੰ ਮੌਤ ਆ ਜਾਵੇ। ਤਾਂ ਚੌ ਸੱਤ ਦਿਨ ਤੱਕ ਇਹਨਾਂ ਨੇ ਮੌਤ ਦੀ ਵੇਟ ਕੀਤੀ, ਪਰ ਇਹਨਾਂ ਨੂੰ ਕਦੇ ਵੀ ਉੱਥੇ ਮੌਤ ਆਈ ਨਹੀਂ, ਕੁਝ ਵੀ ਨਹੀਂ ਵਿਗੜਿਆ ਇਹਨਾਂ ਦਾ। ਸੋ ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਹੈ ਕਿ Osho Rajneesh ਨੂੰ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਸੀਗਾ। ਇੰਨਾ ਕੁ ਸ਼ੌਂਕ ਸੀ ਇਸ ਬੰਦੇ ਨੂੰ ਕਿਤਾਬਾਂ ਪੜ੍ਹਨ ਦਾ ਕਿ ਇਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਲੱਖ ਤੋਂ ਵੱਧ ਕਿਤਾਬਾਂ ਪੜ੍ਹੀਆਂ। ਸੋ ਇੱਕ ਲੱਖ ਤੋਂ ਵੱਧ ਕਿਤਾਬਾਂ ਪੜ੍ਹਨ ਵਾਲਾ ਬੰਦਾ ਜਿਹੜਾ ਹੋਏ, ਤੁਸੀਂ ਆਪਣੇ ਆਪ ਹਿਸਾਬ ਲਾ ਲਓ ਵੀ ਉਹਨੂੰ ਕਿੰਨਾ ਕੁ ਗਿਆਨ ਹੋਏਗਾ, ਹਨਾ। ਤੇ ਇੱਕ ਗੱਲ ਹੋਰ, ਆਪਣੀ ਜ਼ਿੰਦਗੀ ਦੇ ਵਿੱਚ ਲਗਜ਼ੀਰੀਅਸ ਲਾਈਫ ਜਿਉਣ ਦੇ ਸ਼ੌਕੀਨ ਸੀਗੇ। ਕਹਿੰਦੇ ਆ ਕਿ ਬਚਪਨ ਦੇ ਵਿੱਚ ਇਹਨਾਂ ਨੇ ਆਪਣੇ ਮਾਪਿਓ ਨੂੰ ਇੱਕ ਡਿਮਾਂਡ ਕੀਤੀ ਕਿ ਮੈਂ ਹਾਥੀ ਦੇ ਉੱਤੇ ਬਹਿ ਕੇ ਸਕੂਲ ਜਾਣਾ ਹੈ, ਤਾਂ ਉਹਨਾਂ ਨੇ ਇਹਦੀ ਇਹ ਡਿਮਾਂਡ ਜਿਹੜੀ ਹੈ ਉਹ ਪੂਰੀ ਕੀਤੀ ਸੀ, ਕਿਉਂਕਿ ਅੜੀਅਲ ਸੁਭਾਅ ਦੇ ਮਾਲਕ ਸੀਗੇ ਵੀ ਜਿਸ ਗੱਲ ਤੇ ਅੜ ਜਾਂਦੇ ਸੀ ਫਿਰ ਅੜ ਜਾਂਦੇ ਸੀ, ਉਹ ਕਰਨੀ ਹੀ ਹੁੰਦੀ ਸੀ। ਇਹੀ ਚੀਜ਼, ਇਹੀ ਗੱਲ ਇਹਨਾਂ ਦੀ ਅੱਗੇ ਜਾ ਕੇ ਇਹਨਾਂ ਨੂੰ ਕੰਮ ਆਉਂਦੀ ਹੈ, ਜਦੋਂ ਇਹ ਕਿਸੇ ਵੀ ਚੀਜ਼ ਨੂੰ ਜਾਣਨ ਦੀ ਇੱਛਾ ਰੱਖਦੇ ਹੈ ਤਾਂ ਉਸ ਚੀਜ਼ ਦੇ ਪਿੱਛੇ ਪੈ ਜਾਂਦੇ ਸੀ। ਤੇ ਕਹਿੰਦੇ ਹੁੰਦੇ ਆ ਵੀ ਅਹ ਇਹ ਨਾ ਛੋਟੀ ਉਮਰ ਦੇ ਵਿੱਚ ਹੀ ਰਾਤ ਨੂੰ ਜਾ ਕੇ ਸਿਵਿਆਂ ਦੇ ਵਿੱਚ ਬਹਿ ਜਾਂਦੇ ਸੀ, ਜਿਵੇਂ ਆਪਣੇ ਜਿਹਨੂੰ ਉਹ ਕਹਿੰਦੇ ਕ੍ਰੀਮੇਸ਼ਨ ਗਰਾਊਂਡ ਹੁੰਦਾ ਜਿਹੜਾ ਆਪਣਾ ਮੜੀਆਂ ਦੇ ਵਿੱਚ ਕਹਿ ਦਿੰਦੇ ਆ ਜਿਹਨੂੰ ਆਪਾਂ, ਹਨਾ, ਉੱਥੇ ਬਹਿ ਜਾਂਦੇ ਸੀ, ਕਿਉਂਕਿ ਇਹ ਜਾਣਨ ਦੀ ਇਹਨਾਂ ਦੇ ਅੰਦਰ ਕਿਉਰਿਓਸਿਟੀ ਸੀਗੀ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਇਹ ਲੱਭਾਂ ਕਿ ਮਨੁੱਖ ਮਰਨ ਤੋਂ ਬਾਅਦ ਕਿੱਥੇ ਜਾਂਦਾ ਹੈ, ਮਨੁੱਖ ਦਾ ਕੀ ਬਣਦਾ ਹੈ ਮਰਨ ਤੋਂ ਬਾਅਦ। ਸੋ ਇਦਾਂ ਦੇ ਸਵਾਲਾਂ ਦੇ ਜਵਾਬ ਇਹ ਲੱਭਦੇ ਰਹਿੰਦੇ ਸੀ ਤੇ ਇੰਨੇ ਜ਼ਿਆਦਾ ਮਤਲਬ ਕੁਐਸਚਨ ਕਰਦੇ ਸੀਗੇ ਆਪਣੇ ਟੀਚਰਸ ਨੂੰ ਕਿ ਇਹਦੇ ਟੀਚਰਸ ਵੀ ਪਰੇਸ਼ਾਨ ਹੋ ਜਾਂਦੇ ਸੀ ਵੀ ਇਹ ਕਿਵੇਂ ਦਾ ਬੱਚਾ ਹੈ, ਇਹ ਇੰਨੇ ਕੁਐਸਚਨ ਕਿਉਂ ਕਰਦਾ ਹੈ। ਤੇ ਕਹਿੰਦੇ ਆ ਕਿ ਇਹਨਾਂ ਨੂੰ ਵਾਦ ਵਿਵਾਦ ਦੇ ਵਿੱਚ ਕੋਈ ਨਹੀਂ ਸੀ ਹਰਾ ਸਕਦਾ। ਇਹ ਮਤਲਬ ਕਿ ਇਦਾਂ ਦੀ ਵਕਾਲਤ ਕਰਦੇ ਹੁੰਦੇ ਸੀ, ਇਹਨਾਂ ਦੀ ਗੱਲਾਂ ਦਾ ਜਵਾਬ ਨਹੀਂ ਸੀ ਕਿਸੇ ਕੋਲ ਛੋਟੀ ਉਮਰ ਦੇ ਵਿੱਚ ਹੀ। ਤੇ ਕਹਿੰਦੇ ਆ ਵੀ ਇੱਕ ਪਿੱਪਲ ਦੇ ਦਰਖਤ ਦੇ ਨਾਲ ਇਹਨਾਂ ਦੇ ਇੰਨੇ ਜ਼ਿਆਦਾ ਲਗਾਓ ਸੀਗਾ ਕਿ ਇਹਨਾਂ ਨੇ ਬਾਅਦ ਦੇ ਵਿੱਚ ਦੱਸਿਆ ਕਿ ਮੈਨੂੰ ਕਿਸੇ ਵੀ ਮਨੁੱਖ ਨਾਲ ਜਾਂ ਕਿਸੇ ਵੀ ਹੋਰ ਚੀਜ਼ ਨਾਲ ਦੁਨੀਆ ਦੇ ਵਿੱਚ ਇੰਨਾ ਲਗਾਓ ਨਹੀਂ ਹੋਇਆ ਜਿੰਨਾ ਉਸ ਪਿੱਪਲ ਦੇ ਦਰਖਤ ਨਾਲ ਹੈ। ਤੇ ਘੰਟਿਆਂ ਬੱਧੀ ਘੰਟਿਆਂ ਬੱਧੀ ਸਮਾਂ ਉੱਥੇ ਬਿਤਾਉਂਦੇ ਹੁੰਦੇ ਸੀਗੇ ਤੇ ਉਸੇ ਹੀ ਦਰਖਤ ਦੇ ਥੱਲੇ ਬਹਿ ਕੇ ਕਹਿੰਦੇ ਹੁੰਦੇ ਆ ਵੀ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਵੀ ਹੋਈ ਸੀ।
ਹੁਣ Osho Rajneesh ਜਿਹੜੇ ਹੈ, ਜਿਨ੍ਹਾਂ ਦਾ ਬਚਪਨ ਦਾ ਨਾਮ ਚੰਦਰ ਮੋਹਨ ਜੈਨ ਸੀਗਾ, ਉਹਨਾਂ ਨੇ ਅਹ ਦੁਨੀਆ ਦੇ ਸਾਰੇ ਧਰਮਾਂ ਦੀ ਸਟੱਡੀ ਕੀਤੀ ਹੈ। ਹੁਣ ਮੈਂ ਤੁਹਾਨੂੰ ਸਾਰੀਆਂ ਗੱਲਾਂ ਵਿੱਚ ਵਿੱਚ ਦੱਸੀ ਜਾ ਰਿਹਾ ਕਿਉਂਕਿ ਮੈਂ ਇਹਨਾਂ ਦੀ ਫੈਕਟ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਵੀਡੀਓ ਆਪਣੀ ਛੋਟੀ ਹੁੰਦੀ ਹੈ, ਸਮਾਂ ਘੱਟ ਹੁੰਦਾ, ਮੈਂ ਚਾਹੁੰਦਾ ਕਿ ਆਪਾਂ ਸਾਰੀਆਂ ਗੱਲਾਂ ਕਵਰ ਕਰ ਲਈਏ। ਕਹਿੰਦੇ ਆ ਵੀ Osho Rajneesh ਨੂੰ ਸਾਰੇ ਧਰਮਾਂ ਦੀ ਇਹਨਾਂ ਨੇ ਬਹੁਤ ਗੂੜ੍ਹ ਸਟੱਡੀ ਕੀਤੀ ਤੇ ਖੁੱਲ੍ਹ ਕੇ ਆਲੋਚਨਾ ਵੀ ਕੀਤੀ। ਹੁਣ ਧਰਮਾਂ ਦੀ ਸਟੱਡੀ ਕਰਨ ਵਾਲੇ ਬੰਦੇ ਬਹੁਤ ਨੇ, ਰਿਲੀਜੀਅਸ ਸਟੱਡੀ ਬਹੁਤ ਸਾਰੇ ਲੋਕ ਕਰਦੇ ਆ, ਪਰ ਖੁੱਲ੍ਹ ਕੇ ਬੋਲਣ ਵਾਲੇ ਬਹੁਤ ਘੱਟ ਨੇ। ਸਾਰੇ ਬੰਦੇ ਸੇਫਟ ਕਾਰਨਰ ਸੌਫਟ ਕਾਰਨਰ ਲੈ ਕੇ ਚੱਲਦੇ ਆ, ਆਪਦਾ ਆਪਦਾ ਸੇਫਟੀ ਲੈ ਕੇ ਚੱਲਦੇ ਆ। ਪਰ Osho Rajneesh ਜਿਹੜੇ ਸੀ, ਇਹ ਖੁੱਲ੍ਹ ਕੇ ਆਲੋਚਨਾ ਕਰਦੇ ਸੀ। ਇਸੇ ਕਾਰਨ ਕਰਕੇ ਪੂਰੇ ਸੰਸਾਰ ਦੇ ਜਿੰਨੇ ਵੀ ਧਰਮ ਗੁਰੂ ਸੀਗੇ, ਉਹ ਸਾਰੇ ਇਹਨਾਂ ਤੋਂ ਵਿਰੁੱਧ ਹੋ ਗਏ ਸੀ। ਸਾਰੇ ਕਹਿੰਦੇ ਸੀ ਵੀ Osho Rajneesh ਜਿਹੜਾ ਉਹ ਗਲਤ ਬੋਲਦਾ, ਉਹ ਗਲਤ ਗੱਲਾਂ ਕਰਦਾ। ਤੇ Osho Rajneesh ਨੇ ਜਿਹੜੀ ਹੈ ਉਹ ਸੰਭੋਗ ਦੀ ਵੀ ਖੁੱਲ੍ਹ ਕੇ ਚਰਚਾ ਕੀਤੀ, ਅਹ ਕਾਮ ਵਾਸਨਾ ਦੀ ਖੁੱਲ੍ਹ ਕੇ ਚਰਚਾ ਕੀਤੀ ਤੇ ਇੱਕ ਸੁਤੰਤਰ ਸੈਕਸ ਦੀ ਅਪਰੋਚ ਤੱਕ ਦੀ ਪੂਰੀ ਵਕਾਲਤ ਇਹਨਾਂ ਨੇ ਦੱਬ ਕੇ ਕੀਤੀ। ਤੇ ਇਸੇ ਕਾਰਨ ਕਰਕੇ ਜਿਹੜੇ ਬਾਹਰ ਦੇ ਲੋਕ ਸੀਗੇ, ਪੱਛਮੀ ਸਭਿਅਤਾ ਦੇ ਲੋਕ ਸੀਗੇ, ਉਹ ਇਹਨਾਂ ਨਾਲ ਬਹੁਤ ਜ਼ਿਆਦਾ ਜੁੜੇ। ਇਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਸੀਗਾ ਕਿ ਵਿਆਹ ਜਿਹੜਾ ਹੈ ਉਹ ਵਿਆਹ ਹੋਣਾ ਨਹੀਂ ਚਾਹੀਦਾ, ਮਨੁੱਖ ਨੂੰ ਆਜ਼ਾਦ ਹੋਣਾ ਚਾਹੀਦਾ ਹੈ, ਉਹ ਜਿੱਥੇ ਮਰਜ਼ੀ, ਜਿਵੇਂ ਮਰਜ਼ੀ, ਜਿਹਦੇ ਮਰਜ਼ੀ ਨਾਲ ਰਹਿ ਸਕਦਾ ਹੈ, ਇਹ ਖੁੱਲ੍ਹ ਮਨੁੱਖ ਨੂੰ ਹੋਣੀ ਚਾਹੀਦੀ ਹੈ। ਇਸੇ ਕਾਰਨ ਕਰਕੇ ਇਹਨਾਂ ਨੂੰ ਸੰਭੋਗ ਗੁਰੂ ਜਾਂ ਸੈਕਸ ਗੁਰੂ ਵੀ ਕਿਹਾ ਜਾਂਦਾ ਸੀ। ਤੇ ਇੱਕ ਗੱਲ ਹੋਰ, Osho Rajneesh ਜਿਹੜੇ ਹੈ ਉਹ ਮਹਾਤਮਾ ਗਾਂਧੀ ਦੇ ਵੀ ਬੜੇ ਵੱਡੇ ਆਲੋਚਕ ਸੀਗੇ। ਮਹਾਤਮਾ ਗਾਂਧੀ ਆਪਣੇ ਆਪ ਨੂੰ ਜਿਹੜਾ ਉਹ ਅਹਿੰਸਾ ਦੇ ਗੁਰੂ ਦੱਸਦੇ ਸੀ ਕਿ ਮੈਂ ਅਹਿੰਸਾ ਦੇ ਵਿੱਚ ਵਿਸ਼ਵਾਸ ਰੱਖਦਾ, ਪਰ ਇਹ ਕਹਿੰਦੇ ਸੀਗੇ ਕਿ ਇਹ ਬੰਦਾ ਦਿਖਾਣ ਨੂੰ ਅਹਿੰਸਾ ਕਰਦਾ ਹੈ, ਪਰ ਅਸਲ ਦੇ ਵਿੱਚ ਸਭ ਤੋਂ ਵੱਡਾ ਹਿੰਸਕ ਇਹੀ ਹੈ। ਉਹਨੂੰ ਹਿੰਸਕ ਕਹਿੰਦੇ ਹੁੰਦੇ ਸੀ ਇਹ Osho Rajneesh, ਗਾਂਧੀ ਨੂੰ ਸਿੱਧਾ ਚੈਲੰਜ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਤੱਕ ਦਾ ਸਮਾਂ ਜਿਹੜਾ Osho Rajneesh ਦਾ ਹੈ ਉਹ ਅਮਰੀਕਾ ਦੇ ਵਿੱਚ ਬੀਤਦਾ ਹੈ, ਕਿਉਂਕਿ ਇੱਥੇ ਥੋੜਾ ਜਿਹਾ ਵਾਦ ਵਿਵਾਦ ਵੱਧ ਜਾਂਦਾ ਹੈ। ਹੁਣ ਜਬਲਪੁਰ ਯੂਨੀਵਰਸਿਟੀ ਤੋਂ ਇਹਨਾਂ ਨੇ ਜਿਹੜਾ ਹੈ ਉਹ ਆਪਣੀ ਪੜ੍ਹਾਈ ਵੀ ਪੂਰੀ ਕੀਤੀ ਹੈ ਤੇ ਉਸੇ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਦੀ ਜੌਬ ਵੀ ਕੀਤੀ ਹੈ, ਉੱਥੇ ਪੜ੍ਹਾਉਂਦੇ ਵੀ ਹੁੰਦੇ ਸੀਗੇ। ਪਰ ਇਹਨਾਂ ਦੀਆਂ ਗੱਲਾਂ ਕਰਕੇ, ਇਹਨਾਂ ਦੇ ਭਾਸ਼ਣਾਂ ਕਰਕੇ ਇਹ ਅਕਸਰ ਵਿਵਾਦ ਦੇ ਵਿੱਚ ਰਹਿੰਦੇ ਸੀ। ਸੋ ਇਹਨਾਂ ਵਿਵਾਦਾਂ ਦੇ ਚੱਲਦਿਆਂ ਜਿੱਥੇ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ, ਕੰਟਰੋਵਰਸੀ ਬਹੁਤ ਜ਼ਿਆਦਾ ਸੀ, ਉੱਥੇ ਹੀ ਫੈਨ ਫੋਲੋਇੰਗ ਤੇ ਹੈ ਹੀ ਹੈ ਸੀ, ਕੰਟਰੋਵਰਸੀ ਬਹੁਤ ਜ਼ਿਆਦਾ ਸੀ। ਇਸ ਕਰਕੇ ਫਿਰ ਇਹਨਾਂ ਨੂੰ ਇੱਥੋਂ ਜਿਹੜਾ ਇੰਡੀਆ ਛੱਡਣਾ ਪਿਆ। ਤਾਂ ਇਹ ਉੱਨੀ ਸੌ ਇਕਿਆਸੀ ਦੇ ਵਿੱਚ ਅਮਰੀਕਾ ਚਲੇ ਜਾਂਦੇ ਆ। ਉੱਨੀ ਸੌ ਇਕਿਆਸੀ ਤੋਂ ਲੈ ਕੇ ਪਚਾਸੀ ਤੱਕ ਇਹ ਅਮਰੀਕਾ ਦੇ ਵਿੱਚ ਰਹਿੰਦੇ ਆ। ਅਮਰੀਕਾ ਦੇ ਵਿੱਚ ਓਰਾਗਨ ਨਾਮ ਦੀ ਇੱਕ ਥਾਂ ਹੈ ਜਿੱਥੇ ਇਹਨਾਂ ਦਾ ਇੱਕ ਬਹੁਤ ਵੱਡਾ ਆਸ਼ਰਮ ਸੀਗਾ। ਕਹਿੰਦੇ ਆ ਵੀ ਉਹ ਆਸ਼ਰਮ ਤਕਰੀਬਨ ਪੈਂਹਠ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ ਸੀ ਉਸ ਸਮੇਂ ਦੇ ਵਿੱਚ, ਸੰਨ ਉੱਨੀ ਸੌ ਇਕਾਸੀ ਦੀ ਗੱਲ ਹੈ ਇਹ।
ਉਦੋਂ ਜਿਹੜਾ ਹੈ ਇਹ ਪੈਂਹਠ ਸੌ ਪੈਂਹਠ ਹਜ਼ਾਰ ਏਕੜ ਦੇ ਵਿੱਚ, ਸੌਰੀ ਪੈਂਹਠ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ ਇਹਨਾਂ ਦਾ ਆਸ਼ਰਮ ਸੀਗਾ, ਜਿੱਥੇ ਇਹ ਆਪਣੇ ਚੇਲਿਆਂ ਨਾਲ, ਆਪਣੇ ਅਨੁਯਾਈਆਂ ਨਾਲ ਰਹਿੰਦੇ ਸੀਗੇ ਤੇ ਉੱਥੇ ਬਹੁਤ ਸਾਰੇ ਭਾਸ਼ਣ ਦਿੰਦੇ ਸੀਗੇ। ਹੁਣ ਅੰਗਰੇਜ਼ਾਂ ਦੇ ਤਾਂ ਪਹਿਲਾਂ ਹੀ ਲੈਵਲ ਦੀ ਗੱਲ ਕਰਦੇ ਸੀ ਇਹ, ਤਾਂ ਇੱਥੇ ਆ ਕੇ ਉਹਨਾਂ ਦੀ ਜਿਹੜੀ ਅਮਰੀਕਾ ਦੇ ਵਿੱਚ ਉੱਥੇ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੇ ਫਿਰ ਇਹਨਾਂ ਦੀ ਜਿਹੜੀ ਹੈ ਉਹ ਉੱਥੇ ਜਾ ਕੇ ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਲਿਬਾਸ ਪਾਉਣ ਕਰਕੇ ਇਹ ਇੱਕ ਵਾਰ ਫੇਰ ਚਰਚਾ ਦੇ ਵਿੱਚ ਆ ਜਾਂਦੇ ਹੈ ਕਿ Osho Rajneesh ਜਿਹੜਾ, ਉੱਥੇ ਇਹਨਾਂ ਨੇ ਆਪਣਾ ਨਾਮ ਜਿਹੜਾ Osho Rajneesh ਹੁਣ ਤੱਕ ਰੱਖ ਲਿਆ ਸੀਗਾ। ਇਹ ਇਹਨਾਂ ਨੇ ਆਪਣੇ ਆਪ ਨੂੰ Osho Rajneesh ਘੋਸ਼ਿਤ ਕਰਤਾ ਸੀ ਤੇ ਪੂਰੇ ਸੰਸਾਰ ਦਾ ਗੁਰੂ ਆਪਣੇ ਆਪ ਨੂੰ ਦੱਸਣ ਲੱਗ ਗਏ ਸੀਗੇ। ਇਹ ਐ ਨਹੀਂ ਸੀ ਕਹਿੰਦੇ ਕਿ ਮੈਂ ਸਪੈਸੀਫਿਕ ਧਰਮ ਨੂੰ ਜਿਹੜਾ ਹੈ ਉਹ ਰਿਪਰੈਜ਼ੈਂਟ ਕਰਦਾ, ਇਹ ਕਹਿੰਦੇ ਸੀ ਮੈਂ ਪੂਰੀ ਮਨੁੱਖਤਾ ਨੂੰ ਰਿਪਰੈਜ਼ੈਂਟ ਕਰਦਾ ਤੇ ਸਾਰੇ ਧਰਮਾਂ ਦੀ ਆਲੋਚਨਾ ਕਰਦਾ। ਸੋ ਇਦਾਂ ਦਾ ਇੱਕ ਜਿਹੜਾ ਲਗਜ਼ੀਰੀਅਸ ਲਾਈਫ ਸਟਾਈਲ ਸੀਗਾ ਇਹਨਾਂ ਦਾ। ਤੇ ਇੱਥੇ ਹੀ ਇਹਨਾਂ ਕੋਲ ਜਿਹੜੀਆਂ ਸੌ ਰੋਲਸ ਰੋਇਸ ਕਾਰ ਸੀਗੀਆਂ। ਹੁਣ ਕਿਉਂਕਿ ਇਹਨਾਂ ਕੋਲ ਆਉਣ ਵਾਲੇ ਜਿਹੜੇ ਅਨੁਯਾਈ ਸੀਗੇ ਉਹ ਇੰਨੇ ਪੱਕੇ ਸੀ ਕਿ Osho Rajneesh ਜੋ ਮੂੰਹੋਂ ਕੱਢਦੇ ਸੀ ਉਹ ਇਹਦੇ ਵਾਸਤੇ ਹਾਜ਼ਰ ਹੁੰਦਾ ਸੀ। ਸੋ ਇਹਨਾਂ ਨੇ ਸੌ ਤੋਂ ਵੱਧ ਰੋਲਸ ਰੋਇਸ ਕਾਰ ਰੱਖੀਆਂ ਤੇ ਇਹਨਾਂ ਦਾ ਟੀਚਾ ਸੀ ਕਿ ਮੈਂ ਤਿੰਨ ਸੌ ਪੈਂਹਠ ਜਿਹੜੀਆਂ ਰੋਲਸ ਰੋਇਸ ਰੱਖਣੀ ਹੈ ਤਾਂ ਕਿ ਨਿੱਤ ਨਵੀਂ ਰੋਲਸ ਰੋਇਸ ਕਾਰ ਦੇ ਵਿੱਚ ਮੈਂ ਜਾਇਆ ਕਰਾਂ। ਰੋਲਸ ਰੋਇਸ ਕਾਰ ਲੈਣੀ ਹੈ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਤੇ ਅਮਰੀਕਾ ਦੇ ਵਿੱਚ ਰਹਿੰਦਿਆਂ ਇਹ ਜਿਹੜੇ Osho ਹੈ rajneesh, ਉਹ ਇੰਨੇ ਕੁ ਜ਼ਿਆਦਾ ਮਸ਼ਹੂਰ ਹੋ ਜਾਂਦੇ ਹੈ ਕਿ ਉਸ ਟਾਈਮ ਦੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਹੈ ਰੋਨਾਲਡ ਰੀਗਨ, ਉਹ ਵੀ ਘਬਰਾ ਜਾਂਦੇ ਹੈ ਵੀ ਇਸ ਬੰਦੇ ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਹੋ ਗਈ ਹੈ ਵੀ ਕਿਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦੇ ਵਿੱਚ ਹੀ ਨਾ ਖੜ ਜੇ, ਵੀ ਕਿਤੇ ਇਹੀ ਆ ਕੇ ਮੁੜ ਕੇ ਕਾਬਜ ਨਾ ਹੋ ਜਾਵੇ ਸੱਤਾ ਦੇ ਉੱਤੇ। ਸੋ ਇਹਨਾਂ ਨੂੰ ਉੱਥੇ ਤੰਗ ਕਰਨ ਲੱਗ ਜਾਂਦੇ ਆ, ਫਿਰ ਇਦਾਂ ਦੀਆਂ ਹਨਾ ਰਾਜਨੀਤਿਕ ਚਾਲਾਂ ਹੁੰਦੀਆਂ, ਉਹ ਚੱਲ ਕੇ ਇਹਨਾਂ ਨੂੰ ਤੰਗ ਕੀਤਾ ਜਾਂਦਾ ਹੈ। ਤਾਂ ਐਟ the and ਇਹ ਤਕਰੀਬਨ ਉੱਨੀ ਸੌ ਪਚਾਸੀ ਦੇ ਵਿੱਚ ਭਾਰਤ ਵਾਪਸ ਆ ਜਾਂਦੇ ਆ Osho Rajneesh ਜਿਹੜੇ ਹੈ। ਤਾਂ ਇੱਥੇ ਆ ਕੇ ਫਿਰ ਪੰਜ ਸਾਲ ਤਕਰੀਬਨ ਇਹ ਰਹਿੰਦੇ ਆ। ਆਖਰ ਉੱਨੀ ਜਨਵਰੀ ਉੱਨੀ ਸੌ ਨੱਬੇ ਨੂੰ Osho Rajneesh ਦੀ ਇੱਕ ਰਹੱਸਮਈ ਮੌਤ ਹੋ ਜਾਂਦੀ ਹੈ। ਤਾਂ ਇਹ ਕਿਹਾ ਜਾਂਦਾ ਹੈ ਕਿ ਹੁਣ ਬਹੁਤ ਲੋਕ ਮੰਨਦੇ ਆ ਕਿ ਕੁਦਰਤੀ ਮੌਤ ਹੈ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਇਹਦੇ ਅਨੁਯਾਈ ਹੈ ਉਹ ਮੰਨਦੇ ਆ ਕਿ ਇਹਨਾਂ ਦੀ ਮੌਤ ਜਿਹੜੀ ਹੈ ਉਹ ਮੌਤ ਨਹੀਂ ਸੀ, ਇੱਕ ਹੱਤਿਆ ਸੀਗੀ। ਪਰ ਇਹ ਫੈਕਟ ਕਦੇ ਸਾਬਤ ਨਹੀਂ ਹੋ ਸਕਿਆ ਕਿ Osho Rajneesh ਦੀ ਜਿਹੜੀ ਮੌਤ ਹੈ ਉਹ ਹੱਤਿਆ ਸੀ। ਸੋ ਇਸ ਕਰਕੇ ਇਹਨਾਂ ਦੀ ਮੌਤ ਅੱਜ ਤੱਕ ਵੀ ਇੱਕ ਰਹੱਸ ਹੈ। ਪਰ ਦੋਸਤੋ ਇਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਅੱਜ ਵੀ ਹੈਗੀਆਂ, ਅਵੇਲੇਬਲ ਹੈ ਤੇ ਪੜ੍ਹ ਕੇ ਸੱਚੀ ਬੜੀ ਹੈਰਾਨੀ ਹੁੰਦੀ ਹੈ। ਇਹਨਾਂ ਦੀ ਇੱਕ ਪੰਜਾਬੀ ਦੇ ਉੱਤੇ ਕਿਤਾਬ ਹੈ, ਗੁਰੂ ਨਾਨਕ ਦੇਵ ਜੀ ਦੇ ਇਹਨਾਂ ਨੇ ਲਿਖਿਆ ਇੱਕ ਓੰਕਾਰ ਸਤਨਾਮ, ਇਹ ਕਿਤਾਬ ਹੈ, ਤੁਸੀਂ ਜ਼ਰੂਰ ਪੜ੍ਹਿਓ। ਇਹ ਸੱਚੀ ਮਤਲਬ ਇੱਕ ਅਲੱਗ, ਇੱਕ ਨੈਕਸਟ ਲੈਵਲ ਦੀ ਕਿਤਾਬ ਹੈ। ਮੈਂ ਇੱਥੇ ਕੋਈ Osho Rajneesh ਨੂੰ ਚੰਗਾ ਜਾਂ ਮਾੜਾ ਨਹੀਂ ਕਹਿ ਰਿਹਾ, ਪਰ ਤੁਹਾਨੂੰ ਪੜ੍ਹੋਗੇ ਤੁਸੀਂ ਤਾਂ ਤੁਹਾਨੂੰ ਇੱਕ ਅਲੱਗ ਤਰ੍ਹਾਂ ਦਾ ਗਿਆਨ ਜਿਹੜਾ ਉਹ ਮਿਲੇਗਾ। Osho Rajneesh ਦੀ ਲਿਖੀ ਹੋਈ ਕਿਤਾਬ ਹੈ। ਗੁਰੂ ਨਾਨਕ ਦੇਵ ਜੀ ਬਾਰੇ ਵੀ ਇਹਨਾਂ ਨੇ ਬਹੁਤ ਚੀਜ਼ਾਂ ਉਹਨਾਂ ਨੂੰ ਜਿਹੜਾ ਜਪਜੀ ਸਾਹਿਬ ਹੈ ਨਾ, ਉਹਦੀ ਬੜੀ ਖੋਲ ਕੇ ਵਿਆਖਿਆ ਕੀਤੀ ਹੋਈ ਹੈ ਇੱਕ ਅਲੱਗ ਤਰੀਕੇ ਨਾਲ।
ਸੋ ਉਹ ਪੜ੍ਹਿਓ, ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਹੈ। ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਇੰਟਰਸਟਿੰਗ ਜਿਹੜਾ ਫੈਕਟ ਹੈ, Osho Rajneesh ਨੇ ਇੱਕ ਲੱਖ ਤੋਂ ਵੱਧ ਕਿਤਾਬਾਂ ਪੜ੍ਹੀਆਂ। ਇਹਨਾਂ ਦੇ ਪਿਤਾ ਜੀ ਦਾ ਕਹਿਣਾ ਸੀਗਾ ਕਿ ਕਦੇ ਸਮਾਂ ਹੁੰਦਾ ਸੀ ਵੀ ਸਾਡੇ ਘਰ ਦੇ ਵਿੱਚ ਇੱਕ ਲਾਇਬ੍ਰੇਰੀ ਹੁੰਦੀ ਸੀ, ਪਰ ਕਹਿੰਦੇ Osho ਨੇ ਇੰਨਾ ਕੁ ਪ੍ਰਚਾਰ ਕੀਤਾ, ਇੰਨੀਆਂ ਕਿਤਾਬਾਂ ਪੜ੍ਹੀਆਂ, ਕਹਿੰਦੇ ਫਿਰ ਇੱਕ ਉਹ ਸਮਾਂ ਆਇਆ ਵੀ ਸਾਡਾ ਘਰ ਹੀ ਇੱਕ ਲਾਇਬ੍ਰੇਰੀ ਬਣ ਗਿਆ, ਸਾਨੂੰ ਐਂ ਲੱਗਣ ਲੱਗ ਗਿਆ ਵੀ ਅਸੀਂ ਲਾਇਬ੍ਰੇਰੀ ਦੇ ਵਿੱਚ ਰਹਿੰਦੇ ਹਾਂ, ਇੰਨੀਆਂ ਕਿਤਾਬਾਂ ਸਾਡੇ ਘਰ ਦੇ ਵਿੱਚ ਹੁੰਦੀਆਂ ਸੀਗੀਆਂ। ਸੋ ਮੈਂ ਇਸ ਗੱਲ ਤੋਂ ਬੜਾ ਹੈਰਾਨ ਆ ਕਿ ਇੱਕ ਬੰਦਾ ਕਿੰਨਾ ਕੁ ਪੜ੍ਹ ਸਕਦਾ ਹੈ। ਕਹਿੰਦੇ ਆ ਵੀ ਤਿੰਨ ਤੋਂ ਚਾਰ ਕਿਤਾਬਾਂ ਇਹ ਰੋਜ਼ ਪੜ੍ਹਦੇ ਹੁੰਦੇ ਸੀ। ਤੇ ਕਮਾਲ ਦੀ ਗੱਲ ਇਹ ਹੈ ਦੋਸਤੋ ਕਿ Osho Rajneesh ਦੀ ਆਪਣੀ ਲਿਖੀ ਹੋਈ ਕਿਤਾਬ ਕੋਈ ਕਿਤਾਬ ਨਹੀਂ ਹੈਗੀ, ਕੋਈ ਵੀ ਬੁੱਕ ਇਹਨਾਂ ਨੇ ਆਪ ਨਹੀਂ ਅਥੈਂਟਿਕਲੀ ਬਹਿ ਕੇ ਲਿਖੀ ਹੈਗੀ। ਜਿਹੜੇ ਇਹਨਾਂ ਦੇ ਅਨੁਯਾਈ ਸੀਗੇ, ਫਾਲੋਅਰ ਸੀਗੇ, ਹਨਾ, ਉਹਨਾਂ ਨੇ ਇਹਨਾਂ ਦੇ ਸਾਰੇ ਜਿਹੜੇ ਉਹ ਲੈਕਚਰ ਹੈ ਉਹ ਰਿਕਾਰਡ ਕੀਤੇ ਸੀਗੇ, ਲਿਖੇ ਸੀਗੇ, ਉਹਨੂੰ ਐਜ it is ਜਿਹੜਾ ਉਹ ਛਾਪ ਦਿੱਤਾ ਗਿਆ, ਪ੍ਰਕਾਸ਼ਨ ਕਰ ਦਿੱਤਾ ਗਿਆ। ਸੋ ਇਹਨਾਂ ਦੇ ਉਹੀ ਬਹੁਤ ਸਾਰੀ ਵੀਡੀਓਜ਼, ਕਿਤਾਬਾਂ, ਰਸਾਲੇ ਜਾਂ ਇਹਨਾਂ ਦੀਆਂ ਜਿਹੜੀ ਸੀਡੀਜ਼ ਮਿਲ ਜਾਂਦੀਆਂ, ਉਹ ਤੁਸੀਂ ਸੁਣ ਸਕਦੇ ਹੋ। ਤੇ ਇੱਕ ਗੱਲ ਹੋਰ ਬੜੀ ਕਮਾਲ ਦੀ ਇਸ ਬੰਦੇ ਦੀ, ਤੁਸੀਂ ਜਦੋਂ ਨਾ ਦੇਖੋਗੇ ਇਹਨਾਂ ਨੂੰ ਕਦੇ ਵੀ ਲੈਕਚਰ ਕਰਦੇ ਆ, YouTube ਤੇ ਇਹਨਾਂ ਦੀ ਵੀਡੀਓਜ਼ ਹੈਗੀਆਂ, ਤੁਸੀਂ ਦੇਖਿਓ ਇਹ ਬੰਦਾ ਕਦੇ ਵੀ ਅੱਖ ਨਹੀਂ ਝਪਕਦਾ। Osho Rajneesh ਨਾ ਕਦੇ ਵੀ ਅੱਖ ਨਹੀਂ ਸੀ ਝਪਕਦੇ ਹੁੰਦੇ। ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਨਾ ਆਪਣਾ ਉੱਤੇ YouTube ਤੇ ਕਦੇ ਦੇਖਿਓ, ਇਹ ਕਦੇ ਵੀ ਅੱਖ ਨਹੀਂ ਝਪਕਦੇ ਹੈਗੇ। ਸੋ ਇਹ ਸੀਗਾ Osho Rajneesh ਬਾਰੇ, ਮੈਂ ਜਿੰਨਾ ਕੁ ਉਹਨਾਂ ਬਾਰੇ ਜਾਣ ਸਕਿਆ ਹਨਾ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਨਵੇਂ ਤਰ੍ਹਾਂ ਦੇ ਧਰਮ ਨੂੰ, ਨਵੀਂ ਤਰ੍ਹਾਂ ਦੀ ਗੱਲ ਨੂੰ ਰਿਪਰੈਜ਼ੈਂਟ ਕਰਦੇ ਸੀਗੇ। ਮੈਂ ਸੋਚਿਆ ਵੀ ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਦੋਸਤੋ, ਇੱਕ ਆਪਾਂ ਹੁਣ ਸੋਚ ਰਹੇ ਹਾਂ ਕਿ ਇਸ ਚੈਨਲ ਦੇ ਉੱਤੇ ਹੀ ਨਾ ਕਿਸੇ ਆਪਣੇ ਇੱਕ ਸਿੱਖ ਵਾਰੀਅਰ ਦੀ, ਜਿਵੇਂ ਹਰੀ ਸਿੰਘ ਨਲੂਆ ਜਾਂ ਮਹਾਰਾਜਾ ਰਣਜੀਤ ਸਿੰਘ ਜਾਂ ਬਾਬਾ ਬਘੇਲ ਸਿੰਘ ਹੋਰਾਂ ਦੀ, ਹਨਾ, ਕਿਸੇ ਵੀ ਇੱਕ ਸਿੱਖ ਵਾਰੀਅਰ ਦੀ ਡਿਟੇਲ ਵੀਡੀਓ ਆਪਾਂ ਲੈ ਕੇ ਆਈਏ। ਸੋ ਜੇਕਰ ਤੁਸੀਂ ਉਹਨੂੰ ਦੇਖਣਾ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ ਉਹਨਾਂ ਬਾਰੇ, ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਵੀਡੀਓ ਜਿਹੜੀ ਆਪਾਂ Osho Rajneesh ਬਾਰੇ ਪਾਈ, ਤੁਹਾਨੂੰ ਕਿਵੇਂ ਦੀ ਲੱਗੀ, ਇਹਦੇ ਬਾਰੇ ਵੀ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਸਾਨੂੰ ਜਰੂਰ ਦੱਸਣਾ ਹੈ। ਤੇ ਜੇਕਰ ਤੁਸੀਂ ਹੁਣ ਤੱਕ ਸਾਡੇ ਚੈਨਲ Sardar Pro ਨੂੰ Subscribe ਨਹੀਂ ਕੀਤਾ ਤਾਂ ਪਲੀਜ਼ ਬੇਨਤੀ ਹੈ ਤਾਂ ਇਸ ਚੈਨਲ ਨੂੰ Subscribe ਜਰੂਰ ਕਰ ਲਵੋ। ਬੜੀ ਜਲਦੀ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਤੇ ਨਵੀਂ ਗੱਲ ਲੈ ਕੇ ਹਾਜ਼ਰ ਹੋਵਾਂਗਾ। ਸਤਿ ਸ਼੍ਰੀ ਅਕਾਲ ਦੋਸਤੋ।